ਇਹ ਨਹੀਂ ਡਰਦੇ ਬਾਈ। ਇਹ ਆਓ ਦੇਖ, ਬਾਲੇ ਟ੍ਰੇਨਡ ਆ ਬਾਈ। ਛੋਟੇ ਛੋਟੇ ਨਹਾਉਣ ਲੱਗ ਜਾਂਦੇ ਨਾ, ਫੇਰ ਤਾਂ ਆਟੋਮੈਟਿਕ ਆ। ਲੋ ਜੀ, ਆਜੋ ਜੀ, ਬਾਲਕ ਨਾਥ ਦੇ ਆ ਗਏ ਆਪਾਂ।
ਇਹ ਇੱਧਰ ਮਾਤਾ ਸ਼ੇਰਾਂ ਵਾਲੀ। ਇਹ ਸ਼ੇਰ ਦੀ ਗੁਫਾ ਭਾਜੀ।
ਆ ਸ਼ੇਰ ਦੀ ਇੱਧਰ। ਸ਼ਿਪ ਦਾ ਵੀ ਯਾਰ ਆਪਣੀ ਸਵਾਦ ਆ, ਜਿਵੇਂ ਮਰਜ਼ੀ ਵਿੱਚ ਬੈਠ ਕੇ ਖਾਓ ਪੀਓ ਆਪਣਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਅੱਜ ਆਪਾਂ ਆਏ ਹੋਏ ਹਾਂ ਯਾਰਾਂ ਦੋਸਤਾਂ ਦੇ ਨਾਲ ਲੇਕ ਦੇ ਉੱਪਰ ਘੁੰਮਣ। ਸ਼ਾਮ ਟਾਈਮ ਦੇ ਨਜ਼ਾਰੇ ਤੁਹਾਨੂੰ ਦਿਖਾਵਾਂਗੇ ਅੱਜ ਲੇਕ ਦੇ। ਆਪਣੇ ਨਾਲ ਅਮਨ ਆ, ਅਸ਼ਰ ਆ ਤੇ ਨਾਲ ਦੂਜਾ ਬਾਈ ਆ ਇੱਕ, ਤੇ ਦਿਖਾਉਂਦੇ ਅੱਜ ਤੁਹਾਨੂੰ ਰੌਣਕ ਮੇਲਾ ਇੱਥੇ ਦਾ। ਲੋ ਜੀ, ਇਹ ਆ ਗਈ Lake Iseo, ਸ਼ਾਮ ਟਾਈਮ ਦਾ ਵਿਊ ਇੱਥੇ ਦਾ। ਤਕਰੀਬਨ ਛੇ ਵੱਜ ਚੁੱਕੇ ਨੇ ਸ਼ਾਮ ਦੇ ਹੁਣ। ਪਸ ਯਾਤਰਾ ਜਿਹਾ ਕਰਨ ਆਏ ਤੇ ਅਸੀਂ ਵੈਸੇ ਉੱਦੇ ਘਰੇ ਬੈਠੇ ਤੇ ਬੋਰ ਜੇ ਹੁੰਦੇ ਤੇ ਮੈਂ ਚੱਲ ਘੁੰਮ ਫਿਰ ਕੇ ਆਉਣੇ ਮਾੜਾ ਜਿਹਾ ਬਾਹਰ। ਕਿਨਾਰਾ ਨਹਾਉਣ ਨੂੰ ਬਣਿਆ ਬਈ ਇੱਧਰ ਆਹ ਸਾਰਾ ਟੋਟਲੀ A to Z ਉਹ ਸਿਰੇ ਤੱਕ। ਆ ਜਵਾਕ ਦੇਖ ਲੈ ਹੈਂ, ਇਹ ਸ਼ੁਰੂ ਤੋਂ ਹੀ ਟ੍ਰੇਨਡ ਹੋਏ ਨੇ ਬਾਈ, ਦੇਖ ਲੈ ਹਨਾ। ਸਹੀ ਹੈ ਇੱਧਰ ਨੂੰ ਯਾਰ ਬਾਈ। ਇੱਕ ਪਾਸੇ ਦੇਖੋ, ਕੋਈ ਦੋਨੇ ਪਾਸੇ ਜੰਗਲਾ ਨਹੀਂ ਹੈਗਾ। ਕਾਫੀ ਡਰਾਵਣਾ ਜਿਹਾ ਪੁਲ ਬਣਾਇਆ ਵਾ ਉਦਾਂ। ਅੱਗੇ ਜਵਾਕ ਨਹਾਉਣੇ ਆ ਇੱਥੇ ਤੇ ਸੋਹਣੀ ਗੱਲਬਾਤ ਆ ਯਾਰ। ਆਜੋ ਵੀ ਆਜੋ।
ਬਹੁਤ ਵਧੀਆ ਵੀਰ, ਨਜ਼ਾਰੇ ਆ।
ਵਧੀਆ ਵਧੀਆ। ਹੂੰ।
ਇੱਥੇ ਬਿਮਾਰੀਆਂ ਇੱਥੇ ਬਿਮਾਰੀਆਂ ਦੂਰ ਹੁੰਦੀਆਂ, ਨਾ ਫੋੜਾ ਨਾ ਫਿੰਸੀ।
ਬਿਮਾਰੀਆਂ ਦੂਰ ਹੋਣੀਆਂ ਇੱਥੇ ਆ ਕੇ, ਸਹੀ ਗੱਲ ਆ।
ਇੱਕ ਵਾਰ ਵੀਰ ਜ਼ਰੂਰ ਨਹਾਓ ਤੇ ਗਿਆਰਾਂ ਰੁਪਏ ਦੇ ਜ਼ਰੂਰ ਲੈ ਕੇ ਆਓ।
ਹਾਂ, ਦੂਆ ਪਾਣੀ ਜਿਹੜਾ ਆਪਣਾ ਇੰਡੀਆ ਕਹਿੰਦੇ ਹੁੰਦੇ ਆ ਉਹ
ਆਹ ਦੁੱਖ ਦਰਦ ਪਾਣੀ ਚਮੜੀ ਦੇ ਰੋਗ ਜੜ ਤੋਂ ਖਤਮ ਕਰਦੇ ਆ।
ਹਾਂ, ਦੁੱਖ ਤੋੜ ਪਾਣੀ ਆ ਇਹ, ਦੂਰ। ਹਾਂ,
ਬਈ ਇਹ।
ਹੋ ਗਿਆ, ਹੁਣ ਆ ਜਾਊਗਾ। ਇਹ ਸੋਚਦਾ ਹਜੇ ਇਹ। ਹਾਂ, ਨਜ਼ਾਰਾ ਤਾਂ ਬਹੁਤ ਨਹਾਉਣ ਦਾ ਯਾਰ, ਹਨਾ।
ਚੱਲੀਏ।
ਸਵੀਮਿੰਗ ਆਉਣੀ ਚਾਹੀਦੀ ਬੰਦੇ ਨੂੰ।
ਤੁਹਾਨੂੰ ਤੁਹਾਨੂੰ ਆਉਂਦੀ ਤੁਹਾਨੂੰ ਆਉਂਦੀ ਮਾੜੀ ਮੋਟੀ ਆਉਂਦੀ?
ਆਓ, ਇਹ ਮੈਨੂੰ ਜਮ ਹੀ ਨਹੀਂ ਆਉਂਦੀ ਮਾੜੀ ਮੋਟੀ ਕਿਆ।
ਜਦ ਚੱਲੀਏ ਦੇਖੀ ਜਾਊ, ਉਹ ਕੱਢ ਲਾਂਗੇ ਬਾਹਰ।
ਨਹੀਂ ਨਹੀਂ ਨਹੀਂ, ਕੰਮ ਬਾਈ ਬਹੁਤ ਡੂੰਘਾ ਹੈ, ਮਜ਼ਾਕ ਦੀ ਗੱਲ ਨਹੀਂ ਆ ਨਾ, ਬਹੁਤ ਜ਼ਿਆਦਾ। ਇਹ ਨਹੀਂ ਡਰਦੇ ਬਾਈ। ਇਹ ਆਓ ਦੇਖ, ਬਾਲੇ ਟ੍ਰੇਨਡ ਆ ਬਾਈ। ਛੋਟੇ ਛੋਟੇ ਨਹਾਉਣ ਲੱਗ ਜਾਂਦੇ ਨਾ, ਫੇਰ ਤਾਂ ਆਟੋਮੈਟਿਕ ਆ। ਇਹ ਨਹੀਂ, ਇਹਨਾਂ ਦਾ ਸਟੈਮੀਨਾ ਵੀ ਤਾਂ ਹੀ ਬਣਦਾ, ਸਰੀਰ ਵੀ ਬਹੁਤ ਬਣਦਾ ਇਦਾਂ, ਐਕਸਰਸਾਈਜ਼ ਬਹੁਤ ਹੁੰਦੀ ਆ। ਤੇਰਾ ਮੁੱਕੇ ਨਹੀਂ ਮੋਸਟਰ ਹਜੇ?
ਪੀ ਲਓ ਤੁਸੀਂ, ਇਕੱਲੇ ਤਾਂ ਨਹੀਂ ਮੁੱਕਦਾ ਇਹ, ਇਕੱਲੇ ਤਾਂ ਔਖਾ।
ਨਹੀਂ, ਮੈਂ ਨਹੀਂ ਪੀਣਾ। ਨਹੀਂ ਨਹੀਂ, ਡੂੰਘਾ ਬਹੁਤ ਆ ਯਾਰ, ਬਹੁਤ ਜ਼ਿਆਦਾ ਡੂੰਘਾ।
ਦਈਏ ਤਾਂ ਕੰਮ ਤੈਨੂੰ, ਦੇਖ ਲੈ ਮੁਆਇਨਾ ਕਰਕੇ ਵਿੱਚ ਜਾ ਕੇ।
ਹੈ ਇੱਥੇ ਕੱਪੜਾ ਬਦਲਣ ਨੂੰ।
ਲੋ ਜੀ, ਆਹ ਬੈਕ ਸਾਈਡ ਦਾ ਵਿਊ। ਹੁਣ ਅਸੀਂ ਇਸ ਟਾਈਮ ਲੇਕ ਦੇ ਬਿਲਕੁਲ ਸੈਂਟਰ 'ਚ ਖੜੇ ਆ ਤੇ ਆਲੇ ਦੁਆਲੇ ਪਹਾੜ ਤੇ ਲੋਕੇਸ਼ਨ ਬਹੁਤ ਸੋਹਣੀ ਆ ਇਹ। ਇਹ ਲੋਕੇਸ਼ਨ ਹੈਗੀ ਸਾਰਨੀਕੋ ਤੋਂ ਜਰਾ ਆਪਾਂ ਲੋਅਰ ਜਾਂਦੇ ਰਸਤੇ ਦੇ ਵਿੱਚ ਆਉਂਦੀ ਥੋੜ੍ਹੀ ਜਿਹੀ, ਸਾਰਨੀਕੋ ਹੀ ਵੱਜਦਾ ਜਾਣੀ ਕਿ ਇਹ ਸਾਰਨੀਕੋ ਤੋਂ ਲਗਭਗ ਦੋ ਕੁ ਕਿਲੋਮੀਟਰ ਅੱਗੇ ਆ ਇਹ ਇਹ ਵਾਲੀ ਲੋਕੇਸ਼ਨ ਹੈ।
ਵੀਰੇ ਅੱਜ ਲੱਗਦਾ, ਅੱਜ ਲੱਗਦਾ Italy ਆ ਗਏ।
ਇਹ ਮੁੰਡਾ ਅੱਜ ਨਿਕਲਿਆ ਥੋੜ੍ਹਾ ਜਿਹਾ ਬਾਹਰ, ਇਹ ਕੰਮ ਕਰਨ 'ਚ ਬਿਜੀ ਹੈ, ਥੋੜ੍ਹਾ ਟਾਈਮ ਹੋਇਆ ਜਿਹਨੂੰ ਆਏ ਨੂੰ। ਉਹ ਬੱਤਖ ਦੇ ਬਾਹਰ ਦੇਖ ਬੱਚੇ ਕਿੰਨੇ ਸੋਹਣੇ ਲੱਗਦੇ ਆ। ਬੱਤਖ ਦੇ ਬੱਤਖ ਆ ਇਹ।
ਕਾਹਨ ਥੱਲੇ ਭੱਜ ਗਏ ਪਾਣੀ ਥੱਲੇ
ਆਹ ਤਾਂ ਪੱਕਾ ਹੀ ਉਰੇ ਤਾਂ।
ਉਹ ਨਾ ਸਾਲਾ ਥੱਲੇ ਨੂੰ ਨਿਕਲ ਜਾਵੇ।
ਨਹੀਂ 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 ਪੱਕਾ ਇਹ ਤਾਂ। ਹੋਰ ਜਵਾਕ ਨਾ ਆਈ ਜਾਂਦੇ ਹੋਰ ਦੇਖ ਕਿੰਨੇ ਘੈਂਟ ਲੱਗਦੇ ਆ। ਆਜੋ ਆਜੋ, ਗਾਹਾਂ ਮੌਕਾ ਦਿੰਨੇ ਤੁਹਾਨੂੰ। ਬੰਦੇ ਸਾਡੇ ਨਿਕਲੇ ਨਹੀਂ ਰਹੇ ਪੁਲ ਤੋਂ, ਆਏ ਨਹੀਂ ਰਹੇ। ਫੋਟੋ ਡੈਡ ਡੈਡ ਫੋਟੋ ਚੱਲਦੀ ਡੈਡ ਡੈਡ। ਆਜੋ ਆਜੋ,
ਆਹੀ ਦੋ ਚਾਰ ਦਿਨ ਨੇ ਘੁੰਮਣ ਦੇ, ਉਸ ਤੋਂ ਬਾਅਦ ਤਾਂ ਔਖਾ,
ਬਸ ਆਹੀ ਅਗਸਤ ਅਗਸਤ ਆ।
ਉਸ ਤੋਂ ਬਾਅਦ ਔਖਾ।
ਹੂੰ ਇੱਥੇ ਗਰਾਊਂਡ ਵੀ ਬਣੇ ਹੋਏ ਆ ਵਾਲੀਬਾਲ, ਬਾਸਕਟਬਾਲ ਤੇ ਫੁੱਟਬਾਲ ਦੇ। ਆਪਣੀ ਬਾਲ ਲਿਆਓ ਇੱਥੇ, ਜਿੱਦਾਂ ਮਰਜ਼ੀ ਖੇਲੋ, ਨਾਲ ਪਿਕਨਿਕ ਮਨਾਓ ਤੇ ਨਾਲੇ ਨਹਾਓ ਤੇ ਨਾਲੇ ਉਰੇ ਆਪਣੇ ਨਜ਼ਾਰੇ ਲਓ। ਵਧੀਆ ਲੋਕੇਸ਼ਨ ਆ ਬਾਈ ਐਨ ਇੱਕ ਨੰਬਰ। ਸਾਰਾ ਏਰੀਆ ਬਾਈ ਪਿਕਨਿਕ ਵਾਲਾ ਸਾਰਾ, ਜਿੱਦਾਂ ਮਰਜ਼ੀ ਆਓ ਤੁਸੀਂ ਇੱਥੇ, ਆਪਣਾ ਟੈਂਟ ਲਾ ਦਿਓ, ਜਿਹੇ ਜਿੱਦਾਂ ਮਰਜ਼ੀ ਅਗਣਾ ਆਪਣਾ ਇੰਜੋਏ ਕਰੋ ਇੱਥੇ। ਤੇ ਆਹ ਸਾਹਮਣੇ ਲੇਕ ਹੈ, ਜਿੱਦਾਂ ਮਰਜ਼ੀ ਨਹਾਓ ਆਪਣਾ ਨਜ਼ਾਰੇ। ਤੁਹਾਡਾ ਇੱਕ ਦਿਨ ਵਧੀਆ ਇੱਥੇ ਲੰਘੂਗਾ। ਤੇ ਪਿੱਛੇ ਵੀ ਲੋਕੇਸ਼ਨ ਬਹੁਤ ਸੋਹਣੀ ਹੈ। ਪਿੱਛੇ ਆ ਪਹਾੜ ਜੇ ਦੇਖੋਗੇ ਨਾ ਤੁਸੀਂ, ਤੁਹਾਨੂੰ ਬੜੇ ਸੋਹਣੇ ਲੱਗਣਗੇ। ਤੇ ਨਾਲ ਇਹਦੇ ਲੱਗੇ ਹੋਏ ਸਪੀਕਰ ਆ ਇਹ, ਇਹਨਾਂ ਵੀ ਚੌਵੀ ਘੰਟੇ ਮਿਊਜ਼ਿਕ ਚੱਲਦਾ ਰਹਿੰਦਾ। ਤੇ ਆ ਸਾਡੀ ਟੀਮ ਸਾਰੀ ਅੱਜ ਵਾਲੀ ਕਿ ਨਹੀਂ?
ਆਹੋ, ਬਹੁਤ ਨਜ਼ਾਰੇ ਬਾਈ ਤੇ ਹਰ ਸੁਵਿਧਾ।
ਆਜੋ ਬਈ ਚਲੀਏ, ਆਜੋ ਆਜੋ ਯਾਰ। ਜੀ ਹੁਣ ਅਸੀਂ ਥੋੜਾ ਜਿਹਾ ਹੋਰ ਅੱਗੇ ਆ ਗਏ ਆ, ਪਿੱਛੇ ਵਾਲੀ ਲੋਕੇਸ਼ਨ ਛੱਡਿਆ, ਹੁਣ ਥੋੜਾ ਜਿਹਾ ਅਸੀਂ ਗਾਹਾਂ ਨੂੰ ਜਾ ਰਹੇ ਹਾਂ ਲੋਵਰੇ ਵੱਲ ਨੂੰ। ਤੇ ਅਸੀਂ ਰਸਤੇ 'ਚ ਰੁਕੇ ਤੇ ਪਰ ਇੱਥੇ ਲੋਕੇਸ਼ਨ ਬਹੁਤ ਸੋਹਣੀ ਸੀ, ਮੈਂ ਸੋਚਿਆ ਵੀ ਤੁਹਾਨੂੰ ਵੀ ਦਿਖਾਈ ਜਾਵੇ। ਪਿੱਛੇ ਬੰਦੇ ਫੋਟੋ ਸ਼ੂਟ ਕਰ ਰਹੇ ਆ ਆਪਣੀ, ਤੇ ਗੱਡੀ ਆਪਾਂ ਰਸਤੇ 'ਚ ਖੜਾਈ ਹੋਈ ਆ। ਚੈੱਕ ਕਰੋ ਯਾਰ ਇੱਕ ਵਾਰ ਤੁਸੀਂ, ਕਿਆ ਬਾ ਕਮਾਲ ਚੀਜ਼ ਆ। ਕਿੱਦਾਂ ਲੱਗਿਆ ਬਾਈ?
ਬਹੁਤ ਸੋਹਣੀ ਵੀਰ, ਬਹੁਤ ਘੈਂਟ ਆ। ਆਹ ਸਾਰੇ ਆਓ ਟਾਈਮ ਕੱਢ ਕੇ ਮੇਰਾ ਵੀਰ, ਇਹ ਕੁਦਰਤ ਦੇ ਨਜ਼ਾਰੇ ਲਓ।
ਹਾਂ ਹਾਂ
ਸਾਰੀ ਉਮਰ ਕੰਮ ਹੀ ਕਰਨਾ ਆਪਾਂ।
ਹੂੰ ਸਹੀ ਸਹੀ ਗੱਲ ਹੈ। ਜੇ ਕਿਸੇ ਕੋਲ ਟਾਈਮ ਲੱਗਦਾ ਮੇਰਾ ਵੀਰ ਜ਼ਰੂਰ ਆਇਆ ਕਰੋ।
ਉਹ ਗਾਂਹ ਸੁਰੰਗ ਵੀਹ ਪੱਚੀ ਕਿਲੋਮੀਟਰ ਦੀ ਭਾਜੀ, ਉਹ ਵੀ ਦੱਸੋ। ਉਹ ਗਾਂਹ ਸੁਰੰਗ ਆ, ਉਹ 'ਚ ਵੀ ਬਹੁਤ ਨਜ਼ਾਰਾ,
ਉਹ ਹਾਂ ਸੁਰੰਗ, ਉਹ ਰਸਤਾ ਬਣਾਇਆ ਵਾ ਪਹਾੜ ਕੱਟ ਕੇ ਵਿੱਚ ਨੂੰ।
ਬਹੁਤ ਸੋਹਣਾ, ਉੱਪਰ ਵੀ ਘਰ ਹਵਾ।
ਹੂੰ ਵਿੱਚ ਦੂਈ ਵੀਡੀਓ ਚੱਲਦੀ ਆਪਣੀ ਆ। ਲਾ ਲਓ ਲਾ ਲਓ ਸਾਰੇ ਫਿਲਟਰ ਲਾ ਲਓ ਹੁਣ, ਛੱਡਿਓ ਨਾ ਕੋਈ, ਠੀਕ ਹੈ? ਨਹੀਂ ਸਹੀ ਗੱਲ ਆ।
ਆ ਖੜਾ ਆਪਣੀ ਕਾਲੀ ਘੋੜੀ ਖੜੀ ਹੈ ਬਾਈ, ਕਾਲੀ ਘੋੜੀ ਹਿਣਕਦੀ ਉੱਤੇ ਨਹੀਂ ਦੀਂਦਾ ਵੀਰ, ਮੁਹੰਮਦ ਸਦੀਕ ਦਾ ਗਾਣਾ ਇਹ। ਲਓ ਜੀ, ਜਿੱਥੇ ਹੁਣ ਇਸ ਟਾਈਮ ਆਪਾਂ ਖੜੇ ਆਪਾਂ ਖੜੇ ਆ ਪ੍ਰਜ਼ਾਨਿਕਾ ਦੇ ਵਿੱਚ। ਪ੍ਰਜ਼ਾਨਿਕਾ ਪਿੰਡ ਦਾ ਨਾਮ ਹੈ। ਜੇ ਆਪਾਂ ਦੋ ਕਦਮ ਹੋਰ ਪਰਲੀ ਸਾਈਡ ਚਲੇ ਜਾਈਏ ਤਾਂ ਆਪਾਂ ਦੂਜੇ ਪਿੰਡ ਪਿੰਡ 'ਚ ਐਂਟਰ ਹੋ ਜਾਂਗੇ। ਇੱਥੇ ਜਾਣੀ ਕਿ ਪਿੰਡ ਦੀ ਹੱਦ ਖਤਮ ਹੋ ਜਾਂਦੀ ਹੈ ਤੋਂ ਪਰਲੀ ਸਾਈਡ ਤੇ। ਇੱਥੇ ਦੀ ਲੋਕੇਸ਼ਨ ਬਾਈ ਇੱਕ ਨੰਬਰ ਹੈ ਯਾਰ। ਜਦੋਂ ਤੁਸੀਂ ਸਾਰਨਿਕੋ ਤੋਂ ਲੋਵਰੇ ਨੂੰ ਜਾਓਗੇ ਨਾ, ਰਸਤੇ ਦੇ ਵਿੱਚ ਤੁਹਾਨੂੰ ਆਹ ਲੋਕੇਸ਼ਨਾਂ ਮਿਲਣਗੀਆਂ। ਇਹ ਲੋਕੇਸ਼ਨ ਬਹਿਰਗਮੋ ਤੋਂ ਆਪਾਂ ਨੂੰ ਤਕਰੀਬਨ ਚਾਲੀ ਪੰਤਾਲੀ ਮਿੰਟ ਦਾ ਰਸਤਾ। ਜੇ ਆਪਾਂ ਕੋਈ ਮੇਰਾ ਵੀਰ ਭਾਈ ਆਉਂਦਾ ਨਾ, ਤਾਂ ਰਸਤੇ ਵਿੱਚ ਆਪਾਂ ਰੋਕ ਕੇ ਇੱਥੇ ਸਟੇ ਕਰ ਸਕਦੇ ਹਾਂ। ਫੋਟੋ ਪੁਆਇੰਟ ਬਣੇ ਹੋਏ ਨੇ ਰਸਤੇ ਰਸਤੇ ਵਿੱਚ ਜਾਂਦੇ ਹਾਂ ਜਦੋਂ ਆਪਾਂ,
ਓਏ ਰਿੰਕੂ, ਐਨਕ ਨਹੀਂ।
ਕਾਫੀ ਫੋਟੋ ਪੁਆਇੰਟ ਬਣੇ ਹੋਏ ਨੇ। ਚੱਲੀਏ ਬਾਈ ਅੱਗੇ ਨੂੰ ਫਿਰ, ਚਲੋ।
ਇਹ ਸਾਰੀ ਦੁਨੀਆ ਨੇ ਦੇਖਣਾ।
ਹਾਂ ਸਹੀ ਹੈ। ਲੋ ਜੀ, ਹੁਣ ਥੋੜਾ ਜਿਹਾ ਹੋਰ ਅੱਗੇ ਆ ਕੇ ਰੀਵਾ ਦੀ ਸੋਲ ਤੋਂ ਪਿੰਡ ਦਾ ਨਾਮ ਇਹਦਾ, ਯਾਨੀ ਕਿ ਲੋਵਰੇ ਤੋਂ ਥੋੜਾ ਜਿਹਾ ਪਹਿਲਾਂ ਪੈਂਦਾ ਇਹ। ਇੱਥੇ ਮੈਂ ਇੱਕ ਵਾਰ ਪਹਿਲਾਂ ਵੀ ਆ ਚੁੱਕਾ, ਉਦੋਂ ਮੀਂਹ ਪੈਂਦਾ ਸੀ ਬਹੁਤ ਜ਼ਿਆਦਾ। ਹੁਣ ਇਹ ਦੁਬਾਰੇ ਫੇਰ ਆਏ ਆ ਲੋਕੇਸ਼ਨ ਦੇਖਣ ਵਾਸਤੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਹੁਣ। ਕੋ ਬੈਠੇ ਡਿਨਰ ਕਰਨ ਲੱਗੇ ਮੈਂ, ਸ਼ਾਮ ਦਾ ਆਨੰਦ ਲੈ ਰਹੇ ਤੇ ਸਾਹਮਣੇ ਵਿਊ ਦੇਖੋ ਕਿੰਨਾ ਸੋਹਣਾ ਯਾਰ। ਆ ਸਾਰਾ ਰਸਤਾ ਨਾ ਲੇਕ ਦੇ ਨਾਲ ਨਾਲ ਜਾਂਦਾ ਚਾਰ ਪੰਜ ਕਿਲੋਮੀਟਰ ਦਾ, ਤੇ ਆਪਾਂ ਨੂੰ ਬਾਈਆ ਦਲਾ ਬੋਂਗ ਇੱਥੇ ਲੋਕੇਸ਼ਨ ਬਹੁਤ ਸੋਹਣੀ, ਉੱਥੇ ਲੈ ਜਾਂਦਾ ਆਪਾਂ ਨੂੰ। ਆਹ ਰਸਤਾ ਸਿੱਧਾ ਜਾਂਦਾ ਹੈ ਤੇ ਲੋਕੇਸ਼ਨ ਦੇਖੋ ਬਾਈ, ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਲੋਕੇਸ਼ਨ। ਕਾਊਗਾ ਘਰ। ਹਾਂ ਬਾਈ, ਘਰਾਂ ਦੀ ਬਹੁਤ ਸ਼ਾਰਟੇਜ ਆ। ਤੇ ਇਹ ਹੈ ਜੀ ਪਿੰਡ ਰੀਵਾ ਦਲਾ ਸੋਲ ਤੋਂ, ਜਿਹੜਾ ਲੇਕ ਦੇ ਬਿਲਕੁਲ ਕਿਨਾਰੇ ਤੇ ਵਸਿਆ ਹੋਇਆ ਛੋਟਾ ਜਿਹਾ ਪਿੰਡ ਹੈ। ਹੁਣ ਇਹਨਾਂ ਦੀ ਗਲੀਆਂ ਵਿੱਚ ਘੁੰਮਦੇ ਹੋਏ ਅਸੀਂ ਜਾਣਾ ਬਾਈਆ ਦਲਾ ਬੋਂਗ, ਜਿਹੜੀ ਬਹੁਤ ਸੋਹਣੀ ਲੋਕੇਸ਼ਨ ਆ। ਉਹ ਇੱਕ ਪਹਾੜ ਨੂੰ ਕੱਟ ਕੇ ਬਣਾਈ ਹੋਈ, ਕਹਿਣ ਦਾ ਮਤਲਬ ਇਹ ਹੈ।
ਕਟਰ ਵੀ ਕਟਰ ਵੀ ਲੱਗੇ ਸਕਦੇ ਆ, ਉਹ ਵੀ ਖਾ ਸਕਦੇ।
ਹਾਂ ਉੱਪਰ ਹਾਂ ਬਣੇ ਬਣਾਏ ਇਹ, ਪਰੰਤੂ ਹਮ ਤੋੜ ਕੇ ਖਾਣੀ ਆ।
ਤੋੜ ਕੇ ਖਾਣੀ।
ਸਹੀ ਹੈ।
ਕੀ ਚੀਜ਼ ਹੈ?
ਕਟਰ।
ਕਟਰ ਦੱਸ ਤਾਂ ਦਿੱਤਾ ਹੁਣ ਤੈਨੂੰ, ਇਹਨੂੰ ਇਟਾਲੀਅਨ ਦੱਸ।
ਆਹੋ ਅਟਾਲੀਅਨ ਤੈਨੂੰ ਨਹੀਂ
ਹਾਂ ਨਾ ਦੇਖ ਘੈਂਟ ਆ ਹੈ, ਲੈ ਲਓ ਜਿਹੜਾ ਮਰਜੀ, ਰੈਸਟੋਰੈਂਟ ਆ ਪਰ
ਕਿਹੜੀ ਵੀ ਵੈਸੇ।
ਠੀਕ ਵੀ ਦੇ
ਆ ਜਾਓ, ਮੈਂ ਨਾ ਨਿਕਲੀ ਆਉਂਗਾ। ਹਾਂ
ਇਹਨਾਂ ਨੇ ਬਕੀਰੀਆਂ ਹੀ ਨਹੀਂ ਮੈਨੂੰ ਲੱਗਦਾ ਨਾ ਭਾਈ। ਆਹ ਆ ਬਾਹਰ ਆ।
ਬਾਹਰ ਇੱਧਰ ਪੁੱਛ ਲਓ, ਕਿਆ ਪੁੱਛਣਾ ਦੇਖ ਲਓ। ਲਓ ਜੀ, ਮੁੰਡੇ ਬੀਅਰ ਸ਼ੀਰ ਦੇ ਸ਼ੌਕੀਨ ਆ, ਇਹਨਾਂ ਨੇ ਬੀਅਰ ਸ਼ੀਰਾਂ ਲਾਉਣੀਆਂ ਨੇ। ਮੈਂ ਆਪਾਂ ਚੱਲਦੇ ਥੋੜਾ ਜਿਹਾ ਗਾਹਾਂ ਨੂੰ, ਤੁਹਾਨੂੰ ਗਾਹਾਂ ਵਾਲੀ ਲੋਕੇਸ਼ਨ ਦਿਖਾਉਣਾ। ਆਹ ਬੜੀ ਸੋਹਣੀ ਲੋਕੇਸ਼ਨ ਹੈ ਯਾਰ, ਸਾਰੇ ਪਿੰਡ ਦੇਖਣ ਵਾਲਾ ਇਹ। ਸਾਰਨਿਕੋ ਤੋਂ ਆਪਾਂ ਜੋ ਦਸ ਪੰਦਰਾਂ ਕਿਲੋਮੀਟਰ ਅੱਗੇ ਨੇ, ਦਸ ਵੀ ਨਹੀਂ ਥੋੜ੍ਹੇ ਹੀ, ਦਸ ਕੁ ਘੱਟੇ ਲਾ ਲਓ ਜੇ, ਤੇ ਆਪਾਂ ਨੂੰ ਆਹ ਲੋਕੇਸ਼ਨ ਮਿਲ ਜਾਂਦੀ ਹੈ ਇੱਥੇ ਐਦਾਂ ਦੀ। ਬਾਬਾ ਜੀ ਦੇਖ ਕੇ ਹੱਸ ਰਹੇ ਆ ਆਪਾਂ ਨੂੰ। ਚਲੋ ਉਹਨਾਂ ਦੇ ਮੂੰਹ 'ਤੇ ਸਮਾਈਲ ਆਈ।
ਲੋ ਵੀ ਮਿੱਤਰੋ, ਆਹ ਵਿਊ ਚੈੱਕ ਕਰੋ ਮਾੜਾ ਜਿਹਾ ਕਰਾਂ, ਪੂਰਾ ਅੱਤ ਵਿਊ ਆਹ।
ਐਂਟਰੀ ਹੈਗੀ ਭਾਈ ਉੱਧਰ?
ਹਾਂ ਹਾਂ,
ਇੱਧਰ
ਜਿੱਥੇ ਮਰਜ਼ੀ ਵੜ ਜਾਓ, ਆਪਣੇ ਹੀ ਆ ਸਾਰਾ।
ਹੋਰ ਨਾ ਕਟਾਪਾ ਕਰਾ ਦਿਓ।
ਕੋਈ ਨਹੀਂ, ਛਡਾ ਲਾਂਗੇ ਤੈਨੂੰ ਯਾਰ। ਕਿੰਨਾ ਸੋਹਣਾ ਆਹ ਹਨਾ, ਦਿਲ ਨੂੰ ਮੋਹਦਾ, ਇੱਕ ਟੱਚ ਜਾਂ ਵੱਖਰੀ ਟੱਚ ਜਿਹਾ ਮਿਲਦਾ।
ਸਹੀ ਗੱਲ ਹੈ ਭਾਈ,
ਇੱਕ ਚੀਜ਼ ਤੋਂ ਮਾਰ ਖਾਂਦਾ, ਥੋੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਨਾ ਇਸ ਸਾਈਡ ਤੇ, ਉਹ
ਹਾਂ
ਹਾਂ,
ਰਾਤ ਨੂੰ ਵਿਊ ਬਹੁਤ ਖਤਰਨਾਕ ਆਉਂਦਾ।
ਆਨੰਦ ਜਿਹਾ ਗਿਆ। ਅੱਗੇ ਹੈਗੀਆਂ ਨਾ ਨਾ ਭਾਜੀ, ਮੈਨੂੰ ਲੱਗਦਾ
ਬਹੁਤ ਜ਼ਿਆਦਾ, ਸਹੀ ਗੱਲ ਹੈ। ਅੱਗੇ ਲਾਈਟ ਸ਼ਾਇਦ ਹੋਣ, ਅੱਗੇ ਰੈਸਟੋਰੈਂਟ ਹੈਗਾ ਉੱਦਾਂ, ਲਾਈਟਾਂ ਦਾ ਪਤਾ ਨਹੀਂ।
ਵੀ ਸੋਲੋ ਪ੍ਰਗੇਜੋ ਚ ਪ੍ਰਗੇਜੋ ਚ, ਕਿਉਂਕਿ ਲਾਈਟਾਂ ਲੱਗੀਆਂ ਹੁੰਦੀਆਂ ਨਾ, ਬਹੁਤ ਤਗੜਾ ਵਿਊ ਪੈਣਾ ਸੀ।
ਹਾਂ ਹਾਂ, ਸਹੀ ਗੱਲ ਆ। ਲੋ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ ਬਾਈਆ ਦਲਾ ਬਾਂਗ, ਜਿਹੜੀ ਤੁਹਾਨੂੰ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਲੋਕੇਸ਼ਨ ਦਿਖਾਈ ਸੀ ਮੈਂ। ਇਹ ਇੱਕ ਵਾਰ ਫੇਰ ਤੁਹਾਨੂੰ ਦਿਖਾ ਰਹੇ ਹਾਂ। ਇਹ ਸ਼ਾਮ ਦੇ ਤਕਰੀਬਨ ਵੱਜ ਚੁੱਕੇ ਆ ਸਾਢੇ ਸੱਤ, ਪੌਣੇ ਅੱਠ ਦਾ ਟਾਈਮ ਹੋ ਗਿਆ।
ਐਂਟਰ ਹੋਵੇ ਮਾਤਾ ਦੀ ਗੁਫਾ ਚ।
ਮਾਤਾ ਦੀ ਗੁਫਾ ਤੇ, ਸਹੀ ਗੱਲ ਆ। ਹੁਣ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਆਜੋ ਜੀ, ਬਾਲਕ ਨਾਥ ਦੇ ਆ ਗਏ ਆਪਾਂ।
ਲਓ ਜੀ, ਇਹ
ਇਹ ਇੱਧਰ ਮਾਤਾ ਸ਼ੇਰਾਂ ਵਾਲੀ ਗੁਫਾ ਜੀ।
ਇਹ ਸ਼ੇਰ ਦੀ ਗੁਫਾ ਭਾਜੀ,
ਆ ਸ਼ੇਰ ਦੀ ਇੱਧਰ।
ਹਾਂਜੀ,
ਸ਼ੇਰ ਦੀ ਗੁਫਾ ਜਿਹੜੀ ਜਦੋਂ ਸੰਨ ਉੱਨੀ ਸੌ ਚੁਰਾਸੀ ਸ਼ੇਰ
ਓਕੇ ਜੀ, ਓਕੇ, ਸਹੀ ਹੈ। ਬਾਸ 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 ਬਾਸ, ਸਹੀ ਹੈ, ਸਹੀ ਗੱਲ ਹੈ ਯਾਰ।
ਇਹ ਉਹ ਆ ਭਾਜੀ।
ਅੱਗੇ ਸਰਸੇ
ਕਾਫੀ ਬਾਈ ਇਹ ਨਾ ਡਰਾਵਣੀ ਜਿਹੀ ਜਗ੍ਹਾ, ਦਿਨ ਚ ਆਇਆ ਥੋੜਾ ਜਿਹਾ ਤਾਂ ਵਧੀਆ ਲੱਗੂ ਤੁਹਾਨੂੰ ਨਾ, ਰਾਤ ਨੂੰ ਥੋੜਾ ਜਿਹਾ ਦਮੀ, ਕਹਿਣ ਦਾ ਮਤਲਬ ਹੈ।
ਇਹ ਭਾਜੀ ਰਾਤ ਨੂੰ ਨਹੀਂ ਆ ਸਕਦੇ ਇੱਥੇ।
ਭਾਈ, ਇਹ ਸਰਸੇ ਵਾਲੀ ਗੁਫਾ ਜੀ।
ਸਰ ਸਰ ਹਾਂ,
ਨਹੀਂ, ਰਾਤ ਨੂੰ ਚੀਜ਼ਾਂ ਪੈਂਦੀਆਂ ਭਾਜੀ ਇੱਥੇ। ਇਹ ਨੌ ਗਿਆਰਾਂ ਵਜੇ ਤੋਂ ਬਾਅਦ ਐਂਟਰੀ ਨਹੀਂ, ਇੱਥੇ ਚੀਜ਼ਾਂ ਪੈਂਦੀਆਂ। ਉਹ ਦੇਖੋ, ਉੜ ਗਈ ਇੱਕ, ਉਹਦੇ ਉਹ ਉੜ ਗਈ।
ਸਾਹਮਣੇ ਔਰ ਉੜ ਗਈ ਚਿੜੀ, ਦੇਖਿਆ ਨਹੀਂ?
ਹਾਂ, ਚੈੱਕ ਕਰੋ,
ਚਿੜੀ ਉੜਦੀ ਨਹੀਂ ਹੁੰਦੀ, ਦੇਖ ਲੈ, ਚਿੜੀ ਉੜਦੀ ਨਹੀਂ।
ਆ ਨਾ ਨਾ, ਚੀਜ਼ਾਂ ਪੈਂਦੀਆਂ ਭਾਜੀ, ਪਹਾੜ ਚੈੱਕ ਕਰੋ ਤੁਸੀਂ।
ਨਹੀਂ ਅੱਗੇ। ਓਹ ਮਾਈ ਗॉड, ਦੇਖਿਆ?
ਮੈਂ ਲੈ ਕੇ ਤਾਂ ਆਇਆ ਸਪੈਸ਼ਲ ਭਾਜੀ।
ਉਹ ਦੇਖੋ ਭਾਜੀ, ਕਿੰਨੀ ਖੂਬਸੂਰਤੀ ਨਾਲ ਕੱਟਿਆ ਹੋਇਆ ਪਹਾੜ ਕੁਦਰਤ ਨੇ, ਦੇਖੋ ਜਮੇ ਸਿੱਧਾ ਖੜਾ ਸਾਥੇ ਵਾਲੇ ਵਾਂਗ
ਸਹੀ ਗੱਲ ਆ। ਹੂੰ ਬਾਈ ਗॉड, ਐਕਸੀਲੈਂਟ ਚੀਜ਼ ਹੈ ਯਾਰ।
ਫੋਟੋ ਖਿੱਚੀ
ਬੱਲੇ, ਲੋਕ ਛਿਪਣ ਲਈ ਖੜੇ ਆ ਇੱਥੇ।
ਸੀ।
ਹੂੰ
ਖੜੀ ਜਸ ਬਾਤ ਸੇ
ਉਹ ਬੱਲਾ ਬੱਲਾ, ਕਿੱਥੇ ਛਾਲ ਮਾਰੀ ਪਤੰਦਰ।
ਉਹ ਮਾਰਤੀ ਛਾਲ ਮੁੰਡੇ ਨੇ ਓਏ।
ਆਹ ਦੇਖੋ, ਇਹ ਤਾਂ ਵੱਖਰੀ ਦੁਨੀਆ 'ਚ ਆ ਗਏ ਆਪਾਂ, ਕੀ ਨਹੀਂ? ਓ ਮਾਈ ਗॉड, ਐਕਸੀਲੈਂਟ ਯਾਰ, ਇਹ ਪਹਿਲੀ ਵਾਰ ਨਾਲ ਵੀ ਸੋਹਣਾ ਲੱਗ ਰਿਹਾ। ਉਹ ਗਾਹਾਂ ਨੂੰ ਆਜੋ ਪੂਰਾ। ਹੁਣ ਇਹ ਬਾਈ ਦੇਖੋ, ਦੁਪਹਿਰੇ ਹੀ ਕਰਿਆ ਪਿਆ ਇਹਨੇ ਤਾਂ, ਇਹਨੇ ਦੁਪਹਿਰੇ ਹੀ ਕਰਿਆ ਪਿਆ ਝੋਟੇ ਨੇ।
ਐਂਡਰਾਇਡ ਆਈਫੋਨ ਨੂੰ ਫੇਲ।
ਆਈਫੋਨ ਵੀ ਫੇਲ ਕਰਤਾ ਇਹਨੇ ਤਾਂ।
ਆਪ
ਰਾਤ ਦੇ ਅੱਠ ਵਜੇ ਮੈਂ ਲਾ ਲੈਣਾ, ਬਾਰਾਂ ਵਜੇ ਫਿਰ ਨੇ। ਐਕਸੀਲੈਂਟ ਚੀਜ਼ ਹੈ ਯਾਰ, ਐਕਸੀਲੈਂਟ। ਜਿੰਨੀ ਵਾਰੀ ਮਰਜ਼ੀ ਆ ਜਾਓ, ਬੰਦੇ ਦਾ ਮਨ ਨਹੀਂ ਭਰਦਾ ਹੈਗਾ। ਐਨੇ ਖੂਬਸੂਰਤ ਪਹਾੜ ਆ। ਇੱਕ ਨੰਬਰ ਗੱਲਬਾਤ ਆ ਬਾਈ, ਇੱਕ ਨੰਬਰ। ਜਿਹੜੀ ਤੁਹਾਨੂੰ ਕੱਲ੍ਹ ਲੋਕੇਸ਼ਨ ਦਿਖਾਉਣੀ ਹੈ, ਕੱਲ੍ਹ ਵਾਲੀ ਲੋਕੇਸ਼ਨ ਵੀ ਬਹੁਤ ਸੋਹਣੀ ਹੈ, ਜਿੱਥੇ ਆਪਾਂ ਕੱਲ੍ਹ ਜਾ ਰਹੇ ਹਾਂ।
ਡੂੰਘਾ ਤਾਂ ਬਹੁਤ ਆ। ਉਹ ਪਹਿਲਾਂ ਜਵਾਕ ਨੇ ਛਾਲ ਮਾਰੀ ਉਰੇ।
ਬਹੁਤ ਡੂੰਘਾ ਭਾਜੀ।
ਹੂੰ ਹੂੰ
ਇਹਨਾਂ ਦਾ ਐਕਸਪੀਰੀਅੰਸ ਆ ਭਾਜੀ ਬਹੁਤ।
ਭਾਈ ਇਹ ਡੂੰਘਾ ਲੱਗਦਾ ਪਿਆ ਹੈ। ਭਾਜੀ ਆਹ ਕਿਹੜੀ ਕਿਹੜੇ ਮੱਛੀ ਕਿਹੜੀ ਆ ਇਹ ਭਾਜੀ?
ਇਹ ਮੱਛੀ ਸ਼ਾਰਕ ਮੱਛੀ ਹੈ, ਸ਼ਾਰਕ ਹੈ।
ਸ਼ਾਰਕ ਆ ਜਿਹੜੀ ਬੰਦੇ ਖਾਂਦੀ ਆ?
ਹਾਂ, ਇਹ ਦੋ ਹੀ ਨੇ ਕਿ ਉਹ ਜਿਹੜੀ ਮੈਗ ਵਾਲੀ ਉਹ ਹੈ ਇਹ।
ਓ ਭਾਜੀ ਹਾਂ, ਬਿਨਾਂ ਕੰਡੇ ਵਾਲੀ।
ਭਾਜੀ
ਹਾਂ
ਭਾਈ ਇੱਧਰ ਛਾਲ ਮਾਰਨ ਆਏ ਆ।
ਜਵਾਕ, ਹਾਂ ਆ ਦੇਖੋ ਜਵਾਕ ਆ ਛੋਟੇ ਛੋਟੇ ਬਾਈ, ਦੇਖਿਓ ਹੁਣ ਛਾਲ ਮਾਰਦੇ।
ਇਹਨਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਭਾਜੀ।
ਉਹ ਇਹਨਾਂ ਨੇ ਚੱਪਲਾਂ ਲਾਤੀਆਂ, ਦੇਖੋ ਉਹਨਾਂ ਨੇ ਕਾਰਵਾਈ ਪਾਉਣੀ।
ਨਹੀਂ ਨਹੀਂ, ਬਹੁਤ ਪਹਿਲਾਂ ਹੀ ਮਾਰੀ ਛਾਲ ਇਹਨਾਂ ਨੇ ਜਵਾਕਾਂ ਨੇ।
ਇਹਨਾਂ ਨੇ ਪਾਉਣੀ ਸਿੱਧੀ ਕਾਰਵਾਈ
ਉਹ ਪਹਿਲਾਂ ਇੱਥੇ ਖੜਾ ਵੀ ਜੇ ਕੋਈ ਗੱਲਬਾਤ ਹੋਵੇ ਤਾਂ ਵੀ ਦੇਖ ਲੂੰਗਾ, ਤਾਂ ਹੀ ਖੜਾ ਵੀ।
ਆ ਉਹ ਡੈਡੀ ਖੜਾ ਨਾ ਥੱਲੇ।
ਭਾਜੀ, ਇਹਨਾਂ ਨੇ ਪਾਉਣੀ ਸਿੱਧੀ ਕਾਰਵਾਈ।
ਨਾ ਨਾ, ਡੈਡੀ ਖੜਾ ਸੀ ਉਹਨਾਂ ਥੱਲੇ।
ਥੱਲੇ ਪਾਪਾ ਜੀ ਆ।
ਹੂੰ
ਉਹ ਕਰਤਾ ਕੰਮ।
ਬਰਾਵੋ।
ਆਓ ਰੱਬਾ, ਵਾਹ ਯਾਰ, ਤਾੜੀਆਂ ਮਾਰ ਲੱਗੇ ਵੇ ਇੱਧਰ।
ਤੁਹਾਨੂੰ ਬਦਾਮਾਂ ਦੀ ਬੋਰੀ
ਬਦਾਮਾਂ ਦੀ ਬੋਰੀ ਦਵਾਂਗੇ ਹਾਂ, ਇੰਡੀਆ ਵਾਲਿਆਂ ਵਾਂਗ, ਕਬੱਡੀ ਵਾਲਿਆਂ ਵਾਂਗ। ਉਹ ਜੀ ਬੰਦੇ ਕਹਿੰਦੇ ਵੀ ਅੱਜ ਇੱਥੇ ਹੀ ਰਹਿੰਦੇ ਆਪਾਂ।
ਕੀ ਆ ਬਈ ਜੰਗਲ ਭਾਜੀ। ਆਹ ਦੇਖੋ, ਆਹ ਗੇਟ ਸ਼ੇਰਾਂ ਵਾਲਾ ਗੇਟ, ਸ਼ੇਰਾਂ ਵਾਲਾ, ਆਹੋ ਸ਼ੇਰਾਂ ਵਾਲਾ ਗੇਟ
ਲੋਕੇਸ਼ਨ ਬਹੁਤ ਸੋਹਣੀ ਆ। ਆਹ ਥੱਲੇ ਹੈਗਾ ਉਰੇ ਰਹਿਣ ਨੂੰ, ਉਰੇ ਜਿੱਥੇ ਮਾੜੀ ਟੈਂਟ ਲਾ ਲਓ, ਉਰੇ ਇੱਥੇ ਟੈਂਟ ਲਾ ਕੇ ਰਹਿ ਸਕਦੇ ਆਪਾਂ ਜਿੱਦਾਂ ਮਰਜ਼ੀ, ਕੋਈ ਨਹੀਂ ਆਉਂਦਾ ਇੱਥੇ ਯਾਰ।
ਨਿਊਜ਼ੋ ਆ ਨਾ।
ਹਾਂ ਹਾਂ, ਵਧੀਆ ਲੋਕੇਸ਼ਨ ਆ ਪੂਰੀ ਯਾਰ।
ਗੇਟ ਕਿੰਨਾ ਸੋਹਣਾ ਵਾ।
ਹੂੰ ਆ ਦੇਖ ਘੈਂਟ ਆ ਗੱਲਬਾਤ ਯਾਰ।
ਇੱਥੇ ਕੰਮ ਸ਼ੁਰੂ ਕਰਿਆ ਸੀਗਾ ਭਾਜੀ, ਪਹਾੜੀ ਕੱਚੀ
ਸ਼ੇਰਾਂ ਵਾਲਾ ਗੇਟ।
ਨਾ ਨਾ, ਇਹ ਇੱਧਰ ਸੜਕ ਕੱਢਣ ਲੱਗੇ ਤੇ ਪਹਿਲਾਂ ਇੱਧਰ ਨੂੰ ਫੇਲ ਹੋ ਗਿਆ, ਫਿਰ ਉਹਨੇ ਦੂਏ ਪਾਸੇ ਨੂੰ ਕੱਢੀ ਇੱਧਰ ਨੂੰ।
ਨਿਕਲੀ ਤਾਂ ਕਰਕੇ। ਹਾਂ,
ਹੂੰ ਹਾਂ, ਨਾ ਨਾ, ਜਾਂ ਫਿਰ ਨਹੀਂ ਸੈੱਟ ਬੈਠਿਆ ਹੋਣਾ।
ਕਿਉਂਕਿ ਪਹਾੜੀ ਕੱਚੀ ਤਾਂ ਕਰਕੇ। ਭਾਜੀ ਆਹ ਦੇਖੋ ਜੰਗਲ ਏਰੀਆ ਸਾਰਾ ਹਨਾ, ਵਧੀਆ ਆਪਣੇ ਵਾਸਤੇ ਘੁੰਮਣ।
ਹੂੰ ਲੋ ਜੀ, ਉਹ ਡੌਂਕੀ ਵਾਲੇ ਮੁੰਡੇ ਕਹਿੰਦੇ ਇਹ ਆ ਗਿਆ ਜੀ ਮੈਕਸੀਕੋ ਦਾ ਬਾਰਡਰ, ਇਹ ਤੋਂ ਬਾਅਦ ਅਮਰੀਕਾ ਅਮਰੀਕਾ ਐਂਟਰ ਹੋਣਾ।
ਭਾਜੀ ਇੱਥੋਂ ਸਿੱਧੀ
ਐਂ ਤਰਾ ਐਂ ਤਰਾ
ਹਾਂ, ਉਹ ਸਾਹਮਣੇ ਅਮਰੀਕਾ,
ਇੱਥੋਂ ਸਿੱਧੀ ਕਾਰਵਾਈ ਪੈਂਦੀ ਹੈ, ਵੀਹ ਕਿਲੋਮੀਟਰ
ਉਹ ਤੇ ਬਸ
ਭਾਈ,
ਜਾ ਕੇ ਗਾਂਹ ਮੋੜ ਆਉਂਦਾ।
ਬਸ ਬਸ, ਚਲੋ ਚਲੋ, ਇਹ ਹਾਂ
ਸਿੱਧੀ ਸਿੱਧੀ ਭਾਜੀ, ਮੈਕਸੀਕੋ ਦਾ ਬਾਰਡਰ ਅੱਗੇ ਹੀ ਆ ਭਾਜੀ,
ਵੀਹ ਕਿਲੋ ਤੇ ਆਪਾਂ ਨੇ ਐ ਨੂੰ ਹੋ ਜਾਣਾ, ਫਿਰ ਗਾਂਹ ਆਪਾਂ ਟਰੰਪ ਟਰੰਪ
ਟਰੰਪ ਕੋਲ ਪਹੁੰਚ ਜਾਣਾ। ਸਹੀ ਹੈ ਸਹੀ ਹੈ ਸਹੀ ਹੈ, ਦੱਬ ਕੇ ਰੱਖੋ।
ਅੰਬ ਕੋਲ ਪਹੁੰਚ ਜਾਣਾ ਹੈ। Poco andare dritto dopo Mexico.
ਇਹ ਮੁੰਡੇ ਨੂੰ ਇਟਾਲੀਅਨ ਨੇ ਬਹੁਤ ਆਉਂਦੀ ਹੈ ਬਾਈ, ਹਨੇਰੀ ਠਾਲੀ ਪਈ ਇਹਨੇ ਤਾਂ।
ਆ ਬਾੜ ਆ ਪਹਾੜ। ਆ ਦੇਖੋ ਭਾਈ, ਲਾਗੇ ਲੱਛਣ ਕਰਨ।
ਹਾਂ, ਇਹ ਹੈ ਜੀ ਚੈਰਸ, ਚੈਰਸ ਦਾ ਕਮਾਲ ਹੈ ਇਹ।
ਓਏ ਹੋਏ,
ਚੈਰਸ ਕਿਹੜੀ?
ਚੱਕਣਾ ਪੈਂਦਾ ਵੀਰ
ਚੈਰਸ ਦਾ, ਚੈਰਸ ਦਾ ਕਮਾਲ ਹੈ।
ਜ਼ੋਰ ਹੈ, ਜ਼ੋਰ ਹੈ, ਇਹ ਜ਼ੋਰ ਹੈ ਮੇਰੇ ਮਿੱਤਰੋ। ਇਦਾਂ ਨਹੀਂ ਹੁੰਦੀ। ਇਹ ਇਹ ਖਾਦੀਆਂ ਖਰਾਕਾਂ ਨੇ,
ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਆ। ਹਾਂ,
ਉਹ
ਇਹ ਕੰਮ ਆਉਣੀਆਂ ਨੇ।
ਇਹ ਭਾਈ ਦੁੱਲੇ ਨਾਲ ਖੇਡਿਆ ਵਾ ਮੁੰਡਾ, ਦੁੱਲੇ,
ਇਹ ਦੋ ਕਾਰਡ ਅੰਦਰ ਗਏ ਨੇ।
ਭਾਜੀ
ਇਹ ਦੁੱਲੇ ਨਾਲ ਖੇਡਿਆ ਵਾ।
ਭਾਈ ਉਹ ਖੂਹ ਆ, ਉੱਥੇ ਬੰਦਾ ਜਿਹਦੇ ਕੋਈ ਪ੍ਰੋਬਲਮ ਆ ਸਰੀਰ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਉਹ
ਹਾਂ ਠੀਕ ਹੈ ਡਾਕਟਰ ਸਾਹਿਬ,
ਹਾਂ, ਉਹ ਡੁੱਬ ਮਾਰ ਸਕਦਾ
ਉੱਥੇ ਸੈੱਟ ਹੋ ਜਾਂਦਾ।
ਓਕੇ ਓਕੇ ਓਕੇ।
ਹੈ, ਐਦਾਂ ਹੀ ਆ
ਸ਼ਿਪ ਲੈਣ ਦੇ ਪਲਾਨ ਹੋ ਰਹੇ ਆ ਇੱਧਰ ਹੁਣ, ਕਹਿੰਦੇ ਵੀ ਸ਼ਿਪ ਲਈਏ ਇੱਕ ਤੇ ਅਗਲੇ ਵੀ ਪਿੱਛੇ ਰਹਿਣਾ ਇੱਕ ਸਾਲ ਇਹਦੇ।
ਅਗਲੇ ਸਾਲ ਆਵਾਂਗੇ
ਗੱਲ ਜਦੋਂ
ਨਾ ਨਾ, ਸ਼ਿਪ ਤਾਂ ਲੈਣਾ ਸੌਖਾ ਹੀ ਆ, ਵੀਹ ਹਜ਼ਾਰ ਦਾ ਆ ਜਾਂਦਾ ਸਾਰਾ ਯਾਰ।
ਬਾਬਾ ਲੈ ਲਾਂਗੇ ਭਾਜੀ ਅਗਲੇ ਸਾਲ, ਮਾਤਾ ਫੇਰ
ਬਸ ਬਸ ਬਸ,
ਉਹ ਬਸ ਉਹ ਲੱਗ
ਕਰੇ ਬਾਬਾ।
ਇੱਕ ਅੱਧੀ ਕਰੋਨਾ ਹੋਰ ਲਾ ਲਿਓ।
ਤੁੜਾਉਣਾ ਉੱਥੋਂ, ਟੈਨਸ਼ਨ ਨਹੀਂ ਲਵਾਉਣੀ ਲੱਕ ਨੂੰ ਪੈ ਗਏ।
ਆਹੋ, ਕਰੋਨਾ ਹੋਰ ਲਾ ਕੇ ਸ਼ਿਪ ਲੈ ਲੈਣਾ ਬਸ, ਡਬਲ ਸੀਟਰ।
ਸਹੀ ਹੈ ਸਹੀ ਹੈ।
ਸਹੀ ਨਹੀਂ?
ਹੋਰ ਹੋਰ ਇਸੇ ਦੀ ਕਮੀ ਤਾਂ ਹੈ ਹੀ ਨਹੀਂ, ਸਹੀ ਗੱਲ ਨਹੀਂ।
ਨਾ ਨਾ, ਪੈਸਾ ਬਹੁਤ ਆ।
ਲੋ ਵੀ ਬਾਕੀ ਹੁਣ ਆਪਾਂ ਨਿਕਲਣ ਲੱਗੇ ਬਾਹਰ ਇੱਥੋਂ, ਘੁੰਮ ਫਿਰ ਲੈ ਸੋਹਣਾ ਇੱਥੇ ਅੱਧਾ।
ਤੇ ਉਹ ਵੀ ਚੱਲੇ ਨੇ ਭਾਜੀ।
ਹੋਰ ਹੋਰ ਸਭ ਲੰਘ ਗਏ ਬਾਈ, ਹਨੇਰਾ ਹੋ ਗਿਆ, ਸ਼ਾਮ ਟਾਈਮ ਹੋ ਗਿਆ। ਹੋਰ ਹੋਰ ਚੱਲੀਏ। ਉਹ ਦੇਖ ਸਾਹਮਣੇ ਇਧਰੋਂ ਲੇਕ ਕਿੰਨੀ ਸੋਹਣੀ ਲੱਗਦੀ ਬਾਹਰ ਬਾਹਰ ਹਨਾ।
ਸਹੀ।
ਹਾਂ, ਹਨੇਰਾ ਗੱਬੇ ਤੇ ਸਾਹਮਣੇ ਦੇਖੋ, ਇੱਕ ਨੰਬਰ ਗੱਲਬਾਤ ਆ।
ਮੈਂ ਨਾ ਤੇਰਾ ਲਾਇਆ ਵਾ ਬਾਬੇ ਸਾਹਿਬ।
ਸਿਰ ਪੂਰਾ ਸਹੀ ਗੱਲ ਹੈ। ਇਹ ਆ ਕੇ ਮੈਂ ਵੀ ਦੇਖਣ ਨੂੰ ਮਿਲਦੀ ਕਿ ਨਹੀਂ?
ਇਹ ਦੇਖੋ ਵੀਰ ਆ ਕੇ ਐ ਨਹੀਂ ਮਜ਼ਾ ਆਉਂਦਾ।
ਹਾਂ, ਆ ਕੇ ਸਹੀ ਗੱਲ ਹੈ। ਇੱਕ ਵਾਰ ਬਾਈ ਦੇਖਣਾ ਬਣਦਾ
ਇਸ ਦਸ ਬਾਰਾਂ ਲੱਖ ਰੁਪਏ ਲਾਉਣਾ ਪੈਣਾ ਭਾਈ, ਇਹ ਇਦਾਂ ਨਹੀਂ।
ਦੋ ਹਜ਼ਾਰ
ਨਾ। ਜਿਹੜੇ Italy ਜਿਹੜੇ ਨੇ ਉਹ ਤਾਂ ਸੌਖੀ ਦੇਖ ਸਕਦੇ ਆ। ਜੇ ਕਿਸੇ ਨੇ ਇੰਡੀਆ ਤੋਂ ਉਹਨੂੰ ਲਾਉਣਾ ਪੈਣਾ ਦਸ ਪੰਦਰਾਂ ਲੱਖ।
ਨਹੀਂ, ਉਹਨਾਂ ਨੇ ਲਾਤਾ, ਉਹ ਸੌਖੇ ਨਹੀਂ ਦੇਖੇ, ਉਹਨਾਂ ਨੇ ਲਾਤਾ।
ਅੱਛਾ,
ਆਪਣਾ ਵੀ ਦੋ ਹਜ਼ਾਰ ਉੱਪਰ ਲੱਗ ਗਿਆ, ਮੈਕਸਿਮਮ ਦੋ ਹਜ਼ਾਰ ਰੁਪਏ ਲੱਗ ਗਿਆ, ਆਪਣਾ ਵੀ ਦੋ ਹਜ਼ਾਰ ਲੱਗ ਗਿਆ ਭਾਜੀ।
ਆ ਦੇਖ ਜਮਾਂ ਹੀ ਦਿਨ ਲਾਇਆ।
ਸੌਖਾ ਕੁਝ ਨਹੀਂ ਇੱਥੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਯਾਰ।
ਸੌਖਾ ਕੁਝ ਨਹੀਂ।
ਚੰਗਾ ਡੈਕ ਠੁੱਕਿਆ ਵਾ ਹਨਾ
ਹੂੰ, ਇੱਥੇ ਫਿਰ ਨਾ
ਉਰੇ। ਹੈ ਸਾਰੇ ਦੂਈ ਹੈ, ਵਿਦੇਸ਼ੀ ਹੈ ਸਾਰੇ, ਸਾਰੇ ਟੂਰਿਸਟ ਆਏ ਵੇ ਉਰੇ।
ਡਾਂਸ ਕਰਨੀ, ਡਾਂਸ ਡੂੰਸ ਜਿਵੇਂ ਮਰਜ਼ੀ।
ਹਾਂ, ਸਾਰੇ ਬਈ ਟੂਰਿਸਟ ਆਏ ਵੇ ਇੱਧਰ ਬਸ। ਲੋ ਜੀ, ਇੱਥੇ ਚੱਲਦਾ ਲੇਕ ਦੇ ਕਿਨਾਰੇ ਤੇ ਰੋਜ਼ ਫੇਸਤਾ, ਯਾਨੀ ਕਿ ਮਿਊਜ਼ਿਕ ਚੱਲਦਾ ਪੂਰਾ ਮਾਰੋ ਮਾਰ ਇੱਥੇ, do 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 do. ਤੇ ਇੱਥੇ ਬੈਠ ਕੇ ਲੋਕ ਡਿਨਰ ਕਰਦੇ ਰਾਤ ਨੂੰ। ਇੱਕ ਨੰਬਰ ਗੱਲਬਾਤ ਹੋਈ ਪਈ ਹੈ। ਹੂੰ ਆਹ ਬਾਹਰ ਆ ਗਈ ਇੱਧਰ। ਲੋ ਵੀ ਮਿੱਤਰੋ, ਸ਼ਾਮ ਦੇ ਵੱਜ ਚੁੱਕੇ ਨੇ ਨੌ ਇਸ ਟਾਈਮ। ਅਸੀਂ ਹਜੇ ਵੀ ਨਹੀਂ ਤੁਰੇ ਹੈਗੇ ਕਿਉਂਕਿ ਲੋਕੇਸ਼ਨ ਵੀ ਯਾਰ ਬਹੁਤ ਸੋਹਣੀ ਹੈ। ਜਾ ਹੀ ਨਹੀਂ ਰਹੇ ਅਸੀਂ, ਅੱਗੇ ਵਧ ਨਹੀਂ ਰਹੇ। ਕਦੇ ਕਿਤੇ ਖੜ ਜਾਂਦੇ, ਕਦੇ ਕਿਤੇ ਖੜ ਜਾਂਦੇ ਆ। ਇੱਥੋਂ ਸਾਡਾ ਰਹਿ ਗਿਆ ਦੋ ਕਿਲੋਮੀਟਰ ਦਾ ਹੋਰ। ਜਿਹੜੀ ਆਪਾਂ ਬਾਈ ਦਾ ਲਬਾਉਂਗਾ ਬਾਈ, ਆਪਾਂ ਜੇ ਰਿਵਰ ਦਲ ਸੋਲ ਤੋਂ ਆਪਾਂ ਗੱਡੀ ਖੜਾਉਂਦੇ ਆ, ਉੱਥੋਂ ਆਪਾਂ ਨੂੰ ਦੋ ਢਾਈ ਕਿਲੋਮੀਟਰ ਤੁਰ ਕੇ ਆਉਣਾ ਪੈਂਦਾ ਉੱਥੇ ਜਾਣ ਵਾਸਤੇ, ਹਨਾ? ਲੱਗ ਜਾਂਦੇ ਤਿੰਨ ਘੰਟੇ, ਤਿੰਨ ਕਿਲੋਮੀਟਰ ਤਾਂ ਹੈਗਾ।
ਹਾਂ, ਪਰ ਆਪਾਂ ਨੂੰ ਪਤਾ ਨਹੀਂ ਲੱਗਿਆ ਰਸਤੇ ਦਾ, ਜਿਵੇਂ ਲੋਕੇਸ਼ਨ।
ਹਾਂ, ਵਿਊ ਆ ਲੇਕ ਦੇ ਨਾਲ ਨਾਲ ਆਉਂਦੇ ਆ।
ਹੂੰ, ਹਾਂ, ਪਤਾ ਹੀ ਨਹੀਂ ਲੱਗਿਆ ਦੋ ਕਿਲੋਮੀਟਰ ਕਦੋਂ ਨਿਕਲ ਗਿਆ।
ਵਧੀਆ ਲੋਕੇਸ਼ਨ ਆ, ਇੱਕ ਵਾਰ ਜ਼ਰੂਰ ਆ ਕੇ ਜਾਇਓ। ਸਹੀ ਗੱਲ ਆ। ਉਹ ਆਜੋ ਬਾਬਿਓ, ਬੰਦੇ ਸਾਡੇ ਪਿੱਛੇ ਖੜੇ ਆ ਹਜੇ, ਵੇਟ ਕਰ ਰਹੇ ਉਹਨਾਂ ਦੀ। ਉਹ ਨਹੀਂ ਆਉਂਦੇ ਹਜੇ, ਗੱਲੀ ਪਏ ਨੇ ਵਿੱਚ, ਫੋਟੋ ਖਿੱਚੀ ਜਾਂਦੇ ਆ।
ਲੋਕੇਸ਼ਨ ਦੇਖ ਕੇ ਕਾਸ਼ੀ ਨੇ
ਬਾਈ ਆ ਉਰੇ ਸ਼ੀਸ਼ਾ ਲੱਗਿਆ ਵਾ, ਆ ਦੇਖੋ। ਜੇ ਉੱਦਾਂ ਦੇਖੋ ਦਿਖਦਾ ਨਹੀਂ ਹੈਗਾ ਹਨੇਰੇ 'ਚ। ਬਹੁਤ ਸੋਹਣੀ ਲੋਕੇਸ਼ਨ ਹੈ ਯਾਰ, ਬਹੁਤ ਸੋਹਣੀ, ਸਿਰਾ ਐਂਡ ਗੱਲਬਾਤ ਆ। ਲਾਈਟਿੰਗ ਹੋਣ ਲੱਗ ਗਈ ਹੁਣ ਤਾਂ ਪਹਾੜਾਂ ਤੇ ਵੀ, ਵਧੀਆ ਹੋ ਗਿਆ।
ਕੁਦਰਤ ਦੇਖ ਲਓ ਕਿਆ ਚੀਜ਼।
ਕਿਆ ਚੀਜ਼ ਹੈ ਨਾ, ਸਹੀ ਗੱਲ ਆ। ਖੁੱਲਾ ਖੁੱਲਾ ਐਨ। ਲੋਕ ਹੁਣ ਬਸ ਲੈ ਕੇ ਦੇਖ ਰਹੇ ਆ ਬੈਠੇ, ਰੋਟੀ ਪਾਣੀ ਖਾ ਲਿਆ ਸਭ ਨੇ। ਚਲੋ ਸਾਡੀ ਵੀ ਪਾਰਕਿੰਗ ਆ ਗਈ ਬਾਈ, ਜਿੱਥੇ ਗੱਡੀ ਲਾਈ ਹੋਈ ਆਪਾਂ ਨੇ। ਹੁਣ ਬੈਠੀਏ ਤੇ ਚੱਲੀਏ ਵਾਪਸ। ਹੁਣ ਦੇਖਾਂਗੇ ਜੇ ਸਾਰਨਿਕੋ ਟਾਈਮ ਲੱਗਿਆ ਤਾਂ ਉੱਥੇ ਰੁਕਾਂਗੇ, ਨਹੀਂ ਫਿਰ ਵਾਪਸ। ਜੋ ਵੀ ਹੋਇਆ ਅੱਗੇ ਤੁਹਾਨੂੰ ਦਿਖਾਵਾਂਗੇ।
ਜਿਹੜੇ ਰਹੇ ਸਾਡੇ ਨਾਲ
ਹੂੰ, ਜੁੜੇ ਰਹੋ, ਜੁੜੇ ਰਹੋ ਬਸ।
ਤੁਹਾਡੇ,
ਲਾਈਕ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ, ਘੰਟੀ ਘੁੰਟੀ ਵਾਲੇ ਬਟਨ ਸਾਰੇ ਦੱਬ ਦਿਓ ਬਾਈ, ਤੁਹਾਡੇ ਕਰਕੇ ਆ ਬਸ।
ਅਸੀਂ ਜੋ ਵੀ ਆ ਤੁਹਾਡੇ ਕਰਕੇ ਹੀ ਆ ਬਸ।
ਸਹੀ ਗੱਲ ਆ। ਬਸ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਵੀਰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਚਲੋ ਵੀ
ਲੋ ਵੀ ਹੁਣ ਆਪਾਂ ਨੇ ਇੱਕ ਹੋਰ ਸਟੇ ਕਰੀ ਆ। ਹੁਣ ਅਸੀਂ ਆ ਗਏ ਸਾਰਨਿਕੋ ਸ਼ਹਿਰ। ਹੁਣ ਸਾਰਨਿਕੋ ਤੁਹਾਨੂੰ ਦਿਖਾਉਂਦੇ ਆ ਨਾਈਟ ਲਾਈਫ ਇੱਥੇ ਦੀ, ਸਾਰਨਿਕੋ ਦੀ।
ਆਹੀ ਲੈਤਾ।
ਲਾਈਟਾਂ ਹੀ ਲਾਈਟਾਂ, ਸਹੀ ਗੱਲ ਆ। ਉਹ ਜੀ ਇਸ ਟਾਈਮ ਪਹੁੰਚ ਚੁੱਕੇ ਆਪਾਂ ਸਾਰਨੀਕੋ ਲੇਕ ਦੇ ਬਿਲਕੁਲ ਕੰਢੇ ਤੇ। ਇੱਥੇ ਬਣਿਆ ਹੋਇਆ ਪਾਸੇ ਯਾਤਰਾ ਕਰਨ ਨੂੰ। ਆਪਾਂ ਸ਼ਾਮ ਟਾਈਮ ਇੱਥੇ ਰੋਟੀ ਪਾਣੀ ਖਾ ਕੇ ਘੁੰਮ ਫਿਰ ਸਕਦੇ ਆ ਵਧੀਆ ਤਰੀਕੇ ਨਾਲ। ਤੇ ਇੱਧਰ ਬਾਰਾਂ ਵਗੈਰਾ ਲੋਕ ਫੁੱਲ ਇੰਜੋਏ ਕਰਦੇ, ਟੂਰਿਸਟ ਨਾਲ ਭਰੀ ਹੋਈ ਹੈ ਇਹ ਸਾਰੀਆਂ ਬਾਰਾਂ ਤੇ ਰੈਸਟੋਰੈਂਟ। ਮਤਲਬ ਕਿੰਨੀ ਭੀੜ ਹੈ ਯਾਰ ਅੱਜ ਤਾਂ, ਹੈ
ਅੱਜ ਤਾਂ ਕੁੰਭ ਦਾ ਮੇਲਾ ਲੱਗਿਆ ਲੱਗਦਾ।
ਕੁੰਭ ਦਾ ਮੇਲਾ ਹੀ, ਸਹੀ ਗੱਲ ਆ, ਭੀੜ ਬਹੁਤ ਆ।
ਕੁੰਭ ਦਾ ਮੇਲਾ ਭਾਜੀ, ਬਹੁਤ ਭੀੜ ਹੈ ਇੱਥੇ, ਬਹੁਤ ਸੋਹਣਾ ਵਿਊ ਵੀ ਮਿਲਦੇ ਆ ਇੱਥੇ ਦੇ।
ਪਟਾਕੇ ਤਾਂ ਹੁਣ ਤੇ ਰਹਿ ਗਏ ਜਿਹੜੇ ਪਹਿਲਾਂ ਚੱਲਦੇ ਰਹੇ ਹਨ।
ਹਾਂਜੀ, ਗਾਂਹ ਭਾਜੀ ਬਹੁਤ ਵਿਊ ਆਉਣੇ ਆ, ਗਾਂਹ ਬਹੁਤ ਸੋਹਣਾ ਵਿਊ ਆ।
ਹਾਂ ਹਾਂ ਬੋਲਾ ਹਾਂ ਘੁੰਮਣਾ ਉਹ ਸਹੀ ਗੱਲ ਆ,
ਵੀ ਸਾਡੀ ਤਾਂ ਇਹ ਅਪੀਲ ਆ ਵੀ ਜ਼ਿੰਦਗੀ ਖਰਾਬ ਨਾ ਕਰੋ, ਘੁੰਮਣ।
ਉਹ ਪ੍ਰੀ ਵੈਡਿੰਗ ਵਾਸਤੇ ਬਣਿਆ ਹੋਇਆ, ਪ੍ਰੀ ਵੈਡਿੰਗ ਵਾਸਤੇ ਬਣਿਆ ਹੋਇਆ ਉਹ।
ਟਾਈਮ ਚੋਂ ਟਾਈਮ ਕੱਢ ਕੇ ਆਓ ਆਪਣਾ। ਹੈ ਉਹ ਪ੍ਰੀ ਵੈਡਿੰਗ ਵਾਲਾ, ਹਾਂ ਸਹੀ ਗੱਲ ਆ। ਬੰਦੇ 'ਚ ਬੰਦਾ ਵੱਜਦਾ ਫਿਰਦਾ ਬਾਈ ਅੱਜ ਤਾਂ ਉਰੇ, ਇੰਨੀ ਕੁ ਜ਼ਿਆਦਾ ਭੀੜ ਆ ਉਰੇ, ਬਹੁਤ ਜ਼ਿਆਦਾ। ਓਹੋ ਵਧੀਆ ਵੀ ਲੱਗਦਾ ਯਾਰ ਜਦੋਂ ਆਪਾਂ ਸ਼ਾਮ ਨੂੰ ਘੁੰਮਣ ਆਉਂਦੇ ਨਾ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ ਨਾ। ਬਾਕੀ ਯਾਰ ਸਜਾਵਟ ਤਾਂ ਬਹੁਤ ਰੱਖੀ ਹੋਈ ਇਹਨਾਂ ਨੇ,
ਬਹੁਤ ਅੱਛੇ ਫੂਲ ਹੈ ਭਾਈ।
ਸਾਰੇ ਸ਼ਹਿਰ ਦੇਖਣ ਵਾਲਾ ਸੋਹਣਾ। ਚਲੋ ਚਲੋ ਆ ਗਏ ਬਸ। ਸ਼ਿਪ ਦਾ ਵੀ ਯਾਰ ਆਪਣਾ ਹੀ ਸਵਾਦ ਆ, ਜਿਵੇਂ ਮਰਜ਼ੀ ਵਿੱਚ ਬੈਠ ਕੇ ਖਾਓ ਪੀਓ ਆਪਣਾ ਨਜ਼ਾਰੇ ਲਓ। ਮੰਮੀ ਸਾਰਾ ਕੁਝ ਫੁੱਲ ਆ ਬਈ ਇਸ ਟਾਈਮ, ਰੈਸਟੋਰੈਂਟ, ਬਾਰਾਂ, ਪੱਬ, ਸਾਰਾ ਕੁਝ ਫੁੱਲ ਆ। ਇਸ ਟਾਈਮ ਅਸੀਂ ਘੁੰਮ ਰਹੇ ਹਾਂ ਸਾਰਨੀਕੋ ਸ਼ਹਿਰ ਦੇ ਸੈਂਟਰ 'ਚ। ਮਿਊਜ਼ਿਕ ਚੱਲ ਰਿਹਾ ਮੱਠਾ ਮੱਠਾ ਤੇ ਲੋਕ ਇੰਜੋਏ ਕਰਦੇ ਹੋਏ। ਤੇ ਆਹ ਛੋਟ ਛੋਟੀਆਂ ਗਲੀਆਂ ਬੜੀਆਂ ਸੋਹਣੀਆਂ ਲੱਗ ਰਹੀਆਂ ਇਸ ਟਾਈਮ। ਰਾਤ ਟਾਈਮ ਦਾ ਵੀ ਯਾਰ ਆਪਣਾ ਹੀ ਸਵਾਦ ਆ ਘੁੰਮਣ ਦਾ, ਸਹੀ ਗੱਲ ਆ। ਇਹ ਤਾਂ ਰਹਿੰਦਾ ਇੱਕਣਾ ਮਿਲਾਨ ਦੇ ਕੋਈ ਛੋਟੇ ਜਿਹੇ ਸ਼ਹਿਰ 'ਚ ਘੁੰਮ ਰਹੀ ਆਪਾਂ। ਲੋ ਵੀ ਮਿੱਤਰੋ, ਸਾਰਿਆਂ ਨੂੰ ਭੇਜ ਤੋਂ ਘਰੋਂ ਘਰੀ। ਹੁਣ ਆਪਾਂ ਹੀ ਪਹੁੰਚ ਕੇ ਘਰੇ। ਰਾਤ ਦੇ ਵੱਜ ਚੁੱਕੇ ਤਕਰੀਬਨ ਗਿਆਰਾਂ ਤੇ ਅੱਜ ਦੇ ਵਲੋਗ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਤੇ ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਨਵੀਂ ਲੋਕੇਸ਼ਨ ਦੇ ਉੱਤੇ ਨਵੀਂ ਵੀਡੀਓ ਦੇ ਨਾਲ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।